ਭਾਜੀ, ਪਿੱਛੇ ਕਰੋ ਇਹਨਾਂ ਨੂੰ। ਭਾਜੀ, ਪਿੱਛੇ ਹੋ ਜਾਓ ਥੋੜਾ।
ਨਾ, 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 ਤੁਸੀਂ ਲਓ, ਨਾ, ਤੁਸੀਂ ਲਓ, ਤੁਸੀਂ ਲਓ। ਤੇ ਬੰਦੇ ਦਾ ਕੱਟ ਬੰਦੋ ਹੈਗੇ ਪਲੇਟਾਂ। ਲਓ, ਲਓ, ਸਾਰੇ ਤੁਹਾਡੇ।
ਭਾਜੀ, ਕੀ ਕਰਨ ਦੇ ਹੋ?
ਭਾਵਨਾ ਹੈ ਕਿ ਸਾਨੂੰ ਸਭ ਇੱਕ ਹਫ਼ਤੇ ਦਾ ਦਿਨ ਦੇ ਦਿਆ ਕਰੋ, ਇੱਕ ਹਫ਼ਤੇ ਦਾ ਸਾਨੂੰ ਦਿਨ ਦੇ ਦਿਆ ਕਰੋ, ਔਰ ਤਾਂ ਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆਈ ਹੈ, ਦੇਖੋ, ਪਹਿਲਾਂ ਲੋਕੀ ਜਿਤਾਉਂਦੇ ਨੇ ਹਵਾ ਨਾਲ, ਹੋ ਜਾਂਦੀ ਹੁੰਦੀ ਹੈ। ਔਰ ਮੈਨੂੰ ਯਾਦ ਹੈ ਸਾਡੀ ਪਾਰਟੀ ਦਾ ਸਿਸਟਮ, ਸਾਡੀ ਪਾਰਟੀ ਦਾ ਏਜੰਡਾ, ਸਾਡੇ ਕੇਜਰੀਵਾਲ ਸਾਹਿਬ ਦੀ ਦੂਰ ਅੰਦੇਸ਼ੀ ਔਰ ਉਹਨਾਂ ਦੀ ਅੱਖ। ਧਾਰੀਵਾਲ ਸਾਹਿਬ, ਅਸੀਂ ਪੂਰੇ ਦਿੱਲੀ ਦੀ ਇਲੈਕਸ਼ਨ 'ਚ ਗਏ ਔਰ 25 ਕੁ ਲਗਭਗ ਸਿਟਿੰਗ ਐਮਐਲਏ ਦੀ ਨਵੇਂ ਬੰਦੇ ਫੜ ਕੇ ਜਿੱਤੀਆਂ, ਔਰ ਜਿਹੜੇ ਜਿਨ੍ਹਾਂ ਨੇ ਟਿਕਟਾਂ ਕੱਟੀਆਂ ਔਰ ਆਜ਼ਾਦ ਖੜੇ ਹੋ ਗਏ, ਉਹਨਾਂ ਨੂੰ 200-200 ਵੋਟ ਪਈ। ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ, ਉਹ ਡਬਲ ਮਾਰਜਨ ਨਾਲ ਜਿੱਤੇ। ਇਹ ਸੱਤਾ ਕਿਸੇ ਦੇ ਬਾਪ ਦੀ ਨਹੀਂ ਹੈ, ਇਹ ਪਬਲਿਕ ਦੇ ਹੱਥ 'ਚ ਹੈ, ਲੋਕਾਂ ਦੇ। ਲੋਕਾਂ ਨੇ ਜਿਤਾਣਾ ਹੈ ਤੇ ਲੋਕ ਉਹਨੂੰ ਜਿਤਾਉਂਦੇ ਆ ਜਿਹੜਾ ਕੰਮ ਹੋਵੇ, ਜਿਹੜਾ ਬੰਦਾ ਚੰਗਾ ਹੋਵੇ, ਜਿਹੜਾ ਲੋਕਾਂ 'ਚ ਪੂਰਾ ਉਤਰਦਾ ਹੋਵੇ। ਇਹੀ ਬੇਨਤੀਆਂ ਕਰਦਾ ਹੈ, ਰਜਾ ਚਾਹੁੰਦਾ ਹਾਂ। ਫਿਰ ਅੱਜ ਦੇ ਦਿਨ ਤੇ ਤੁਹਾਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਪਰਮਾਤਮਾ ਅੱਗੇ ਅਰਦਾਸ ਕਰਦਾ, ਆਪਣੇ ਭੈਣ ਭਰਾ ਵਲੰਟੀਅਰ ਅੱਗੇ ਵੀ ਅਰਦਾਸ ਕਰਦਾ, ਹਾਈ ਕਮਾਂਡ ਠੀਕ ਹੈ, ਬਾਪ ਠੀਕ ਹੋਣਾ ਚਾਹੀਦਾ, ਪੇਟ ਤੇ ਇੱਕ ਨਲਾਇਕ ਖਰਾਬ ਹੋ ਜਾਂਦੇ ਆ।
ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ ਵੀਡੀਓ ਨਹੀਂ
ਅੱਜ ਤੁਹਾਨੂੰ ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮੈਂ ਜਦੋਂ ਤੁਰਦਾ ਘਰੋਂ, ਜਦੋਂ ਆਮ ਤੌਰ ਤੇ ਤੁਰਦਾ ਤਾਂ ਮੇਰੀ ਮਾਂ ਜਿਹੜੀ ਆ ਉਹ 95 ਸਾਲ ਦੀ ਹੈ ਤੇ ਮੈਂ ਉਹਦੇ ਮੋਢੀ ਹੱਥ ਲਾ ਕੇ ਰੋਜ਼ ਹੀ ਮੇਰੀ ਰੂਟੀਨ ਆ ਕਿ ਮੈਂ ਤੁਰਦਾ ਤਾਂ ਮੈਨੂੰ ਪੁੱਛਦੀ ਹੁੰਦੀ ਆ ਕਿ ਕਿੱਥੇ ਚੱਲਿਆ।
ਤੇ ਅੱਜ ਮੈਨੂੰ ਉਹਨੇ ਜਦੋਂ ਮੈਂ ਗਿਆ ਤਿਆਰ ਹੋ ਕੇ, ਤੇ ਮੈਨੂੰ ਕਹਿੰਦੀ, ਤੂੰ ਕੁਲਦੀਪ ਕਿੱਥੇ ਚੱਲਿਆ ਬਾਹਰ, ਇੰਨੀ ਧੁੰਦ ਪਈ ਆ ਤੇ ਤੂੰ ਬੰਦ ਕੀਤਾ। ਉਹ ਤਾਂ ਅੱਜ ਬੰਦ ਆ, ਸਾਡੇ ਛੁੱਟੀ ਆ, ਘਰ ਮਿਲਣਾ ਅੱਜ ਬੰਦ ਕੀਤਾ ਸੀ ਵੀ ਅੱਜ ਦਾ ਦਿਨ ਛੁੱਟੀ ਰੱਖਣੀ ਆ। ਤੇ ਮੇਰੀ ਮਾਂ ਮੈਨੂੰ ਕਹਿੰਦੀ ਵੀ ਤੂੰ ਕਿੱਧਰ ਚੱਲਿਆ, ਮੇਰੇ ਘਰ ਪ੍ਰਾਹੁਣੇ ਵੀ ਆਏ। ਤੇ ਮੈਂ ਉਹਨੂੰ ਉੱਦਾਂ ਹੀ ਮੂੰਹੋਂ ਕਹਿ ਤਾ, ਮੈਂ ਕਿਹਾ ਆਪਣੇ ਪਰਿਵਾਰ 'ਚ ਚੱਲਿਆ।
ਨਵਾਂ ਸਾਲ ਆ ਗਿਆ ਹੈ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੈਂ ਤਾਂ ਸਭ ਤੋਂ ਪਹਿਲੇ ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਅੱਜ ਆਮ ਆਦਮੀ ਪਾਰਟੀ ਦੇ ਆਫਿਸ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ, ਇਕਬਾਲ ਸਿੰਘ ਭੁੱਲਰ ਜੀ, ਲੋਕ ਸਭਾ ਇੰਚਾਰਜ ਚੇਅਰਮੈਨ ਅਸ਼ੋਕ ਤਲਵਾਰ ਜੀ, ਚੇਅਰਮੈਨ ਜਸਪ੍ਰੀਤ ਜੀ, ਦਰਜਾ ਬਦਰਜਾ ਬਾਕੀ ਚੇਅਰਮੈਨ, ਅਹੁਦੇਦਾਰ, ਪ੍ਰਭਾਰੀ, ਬਲਾਕ ਪ੍ਰਧਾਨ ਤੇ ਵਿੰਗਾਂ ਦੇ ਸਾਡੇ ਕੋਆਰਡੀਨੇਟਰਸ ਤੇ ਹੈੱਡ ਤੇ ਵਾਲੰਟੀਅਰਸ, ਅੱਜ ਸਭ ਨੇ ਇੱਥੇ ਰਲ ਮਿਲ ਕੇ ਨਵਾਂ ਸਾਲ ਮਨਾਇਆ। ਤੇ ਮੈਂ ਨਵੇਂ ਸਾਲ ਦੀ ਮੁਬਾਰਕਾਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਦੇਣਾ ਚਾਹੁੰਦਾ। ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਕਿਸੇ ਚੀਜ਼ ਦੀ ਕਦੀ ਕੋਈ ਪ੍ਰੋਬਲਮ ਆਏ, ਕਿਸੇ ਪ੍ਰਸ਼ਾਸਨ ਤੋਂ ਆਏ, ਤੁਸੀਂ ਕਿਰਪਾ ਕਰਕੇ ਸਾਨੂੰ ਕੰਟੈਕਟ ਕਰੋ, ਸਾਨੂੰ ਸੰਪਰਕ ਕਰੋ। ਤੁਹਾਡਾ ਮਸਲਾ ਇਮੀਡੀਏਟਲੀ ਸੋਲਵ ਕੀਤਾ ਜਾਏਗਾ। ਅਸੀਂ ਤੁਹਾਡੇ ਵਾਸਤੇ ਹੀ ਬੈਠੇ ਹਾਂ, ਤੋਂ ਕਿਸੇ ਵਾਸਤੇ ਨਹੀਂ ਬੈਠੇ। ਪਲੱਸ ਜਿਵੇਂ ਸਾਡੀ ਮਾਨ ਸਰਕਾਰ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ, ਪਹਿਲੀ ਵਾਰ ਇੱਕ ਗਵਰਨਮੈਂਟ ਐਂਟੀਟੀ ਨੇ ਇੱਕ ਪ੍ਰਾਈਵੇਟ ਸੈਕਟਰ ਨੂੰ ਪਰਚੇਜ਼ ਕੀਤਾ, ਜਿਹੜਾ ਥਰਮਲ ਪਲਾਂਟ ਹੈ ਬਠਿੰਡੇ ਦਾ ਪ੍ਰਾਈਵੇਟ, 1080 ਕਰੋੜ ਦੇ ਵਿੱਚ। ਤੇ ਉਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੁਣੇ ਮਾਨ ਸਾਹਿਬ ਪੀਸੀ ਕਰ ਰਹੇ ਨੇ ਤੇ ਉਹ ਅਨਾਉਂਸ ਕਰ ਰਹੇ ਨੇ ਕਿ ਤਕਰੀਬਨ 1.5 ਰੁਪਿਆ ਯੂਨਿਟ ਹੋਰ ਸਸਤਾ ਹੋ ਜਾਏਗਾ। ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਪ੍ਰਾਈਵੇਟ ਅਦਾਰਾ ਗਵਰਨਮੈਂਟ ਕੋਲੋਂ ਪਰਚੇਸ ਕੀਤਾ ਗਿਆ, ਅਦਰਵਾਈਜ਼ ਗਵਰਨਮੈਂਟ ਅਦਾਰੇ ਜਿਹੜੇ ਨੇ ਉਹ ਪ੍ਰਾਈਵੇਟਲੀ ਵੇਚੇ ਜਾਂਦੇ ਨੇ। ਉਸ ਤੋਂ ਇਲਾਵਾ ਜੋ ਉਪਰਾਲੇ ਚੱਲਦੇ ਆ ਰਹੇ ਨੇ ਸਾਡੇ ਸਿਹਤ ਦੇ ਵਿੱਚ, ਮੁਹੱਲਾ ਕਲੀਨਿਕ ਵਿੱਚ, ਸਕੂਲ ਆਫ ਐਮੀਨੈਂਸ, ਐਜੂਕੇਸ਼ਨ, ਬਿਜਲੀ ਫ੍ਰੀ ਜਾ ਰਹੀ ਹੈ, ਉਹ ਕੰਟੀਨਿਊ ਰਹਿਣਗੇ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਸਹੂਲਤਾਂ ਦਿੱਤੀ ਜਾਣਗੀਆਂ। ਜਿਵੇਂ 43 ਸੇਵਾ, ਨੋਟ ਕਰ ਲਓ, ਇੱਕ ਨੰਬਰ ਹੈ 1076। ਤੁਹਾਨੂੰ ਕੋਈ 43 ਸੇਵਾ ਵਿੱਚ ਕੋਈ ਜ਼ਰੂਰਤ ਹੈਗੀ ਹੈ, ਆਪਣੇ ਸਮੇਂ ਅਨੁਸਾਰ ਤੁਸੀਂ ਘਰ ਤੇ ਬੁਲਾਓ ਉਹਨਾਂ ਨੂੰ, ਤੁਹਾਡੇ ਕੋਲ ਆਉਣਗੇ, ਤੁਹਾਨੂੰ ਦੱਸਣਗੇ ਕਿ ਡਾਕੂਮੈਂਟ ਚਾਹੀਦੇ ਤੇ ਮਿੱਥੇ ਸਮੇਂ ਅਨੁਸਾਰ ਜੋ ਵੀ ਡਾਕੂਮੈਂਟ ਹੈ ਬਿਨਾਂ ਕਿਸੇ ਹਿਊਮਨ ਕੰਟੈਕਟ ਦੇ, ਤਾਂ ਕਿ ਕਰਪਸ਼ਨ ਟੋਟਲੀ ਖਤਮ ਕੀਤੀ ਜਾ ਸਕੇ, ਉਹ ਤੁਹਾਡੇ ਘਰ ਡਾਕੂਮੈਂਟ ਪਹੁੰਚ ਜਾਏਗਾ। ਤੇ ਇਹ 43 ਸੇਵਾ 43 ਸੇਵਾਵਾਂ ਨਹੀਂ ਰਹਿਣਗੀਆਂ, ਆਉਣ ਵਾਲੇ ਟਾਈਮ ਵਿੱਚ ਹੋਰ ਵਧਣਗੀਆਂ। ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਆਫਿਸ ਹੈ, ਜੋ ਮੈਂ ਹੈਗਾ, ਅਸੀਂ ਤੁਹਾਡੇ ਵਾਸਤੇ ਬੈਠੇ 24 ਘੰਟੇ। Please feel free to contact us any point of time, we are there at your service. ਤੁਹਾਡੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ। ਤੁਸੀਂ ਵਸਦੇ ਰਹੋ, ਰੱਜਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਤੁਹਾਡੇ ਸਿਰ ਤੇ ਹਮੇਸ਼ਾ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਜੀ। Thank you.
ਆਪਣਾ ਨਾਮ ਦੱਸ ਕੇ, ਨਵਾਂ ਸਾਲ ਆਇਆ ਹੈ, ਬਚਤ ਭਵਨ ਆਏ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੁਖਜਿੰਦਰ ਸਿੰਘ ਮਿੰਟੂ, ਪ੍ਰਧਾਨ ਆਮ ਪਾਰਟੀ ਦਾ 28 ਨੰਬਰ ਵਾਰਡ ਤੋਂ। ਅੱਜ ਨਵੇਂ ਸਾਲ ਦੀਆਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਅੱਜ ਆਮ ਪਾਰਟੀ ਵੱਲੋਂ ਮੀਟਿੰਗ ਸੀ, ਧਾਲੀਵਾਲ ਸਾਹਿਬ ਕੈਪਟਨ ਮੰਤਰੀ ਆਏ ਸੀ, ਉਹਨਾਂ ਦੇ ਨਾਲ ਅਸੀਂ ਸੀ। ਉਹਨਾਂ ਨੇ ਸਾਨੂੰ ਸੱਦਾ ਦਿੱਤਾ ਸੀ ਤੇ ਅਸੀਂ ਇੱਥੇ ਆਏ ਹਾਂ ਤੇ ਵਧੀਆ ਉਪਰਾਲਾ ਹੋਇਆ ਵਾ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਰਲ ਮਿਲ ਕੇ ਕੰਮ ਚੱਲੀ ਜਾਵੇ।
ਪ੍ਰਧਾਨ ਜੀ, ਲੈਫੀ ਲੋਕ ਸਲਾਹਨਾ ਕਰਦੇ ਪਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਲੈਕਸ਼ਨ ਆ ਰਹੀ ਆ, ਜਿਸ ਤਰ੍ਹਾਂ 22 ਸਾਲ ਚੋਂ ਜਿੱਤੇ ਸੀ ਆਪਾਂ ਬੜੀ ਵੋਟਾਂ ਨਾਲ, ਹੁਣ ਐਤਕੀਂ ਡਬਲ ਉਸ ਤੋਂ ਕਰਾਂਗੇ। ਕੌਂਸਲੀਆਂ ਤੇ ਵੀ, ਸਰਪੰਚੀ ਵੀ ਆਈ ਆ, ਉਹ ਤੇ ਵੀ ਸਾਰੇ ਆਮ ਪਾਰਟੀ ਦੇ ਹੀ ਜਿੱਤਣਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਹਿਯੋਗ ਮਿਲੇ ਤੇ ਇਸ ਤਰ੍ਹਾਂ ਹੀ ਕੰਮ ਚੱਲਣ।
ਆਉਣ ਵਾਲੇ ਸਮੇਂ 'ਚ ਕੀ ਵੇਖਣ ਨੂੰ ਮਿਲੇਗਾ ਬਦਲਾਅ ਆਮ ਆਦਮੀ ਪਾਰਟੀ ਵੱਲੋਂ? ਨਵਾਂ ਸਾਲ ਆ ਗਿਆ।
ਆਮ ਆਦਮੀ ਨਵਾਂ ਸਾਲ ਆ ਗਿਆ, ਬਹੁਤ ਬਦਲਾਅ ਆ ਰਿਹਾ ਵਾ ਆ, ਹੋਰ ਵੀ ਬਹੁਤ ਜ਼ਿਆਦਾ ਆਊਗਾ। ਹੁਣ ਮਾਨ ਸਾਹਿਬ ਨੇ ਬਹੁਤ ਹੀ ਦਿੱਤੀਆਂ ਵਾ ਉਦਾਹਰਨਾਂ, ਹੁਣ ਨੌਕਰੀਆਂ ਵੀ ਕਾਫੀ ਦਿੱਤੀਆਂ ਵਾ, ਕਲੀਨਿਕ ਵੀ ਬਹੁਤ ਜ਼ਿਆਦਾ ਖੁੱਲ੍ਹੇ ਆ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਚੱਲੀ ਜਾਵੇ ਕੰਮ ਤੇ ਵਧੀਆ ਵਾ, ਬੱਚੇ ਨਸ਼ਾ ਛੱਡਣ ਤੇ ਆਪਣਾ ਖੇਡਾਂ ਵੱਲ ਧਿਆਨ ਦੇਣ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਏਗਾ ਨਸ਼ੇ ਨੂੰ ਲੈ ਕੇ?
ਅਸੀਂ ਕਹਿੰਦੇ ਆ ਕਿ ਨੌਜਵਾਨ ਜਿੰਨੀ ਪੀੜ੍ਹੀ ਆ, ਉਹ ਨਸ਼ਾ ਛੱਡਣ ਤੇ ਖੇਡਾਂ ਵੱਲ ਧਿਆਨ ਦੇਣ, ਜੋ ਭਗਵੰਤ ਮਾਨ ਨੇ ਖੋਲ੍ਹੇ ਨੇ ਉਹਨਾਂ ਦੇ ਅਸਰ ਕਰਨ।
ਤੁਹਾਡੀ ਵਾਰਡ ਕਿਹੜੀ ਹੈ ਪ੍ਰਧਾਨ ਜੀ, ਨਾਮ ਦੱਸ ਕੇ?
ਮੇਰੀ ਵਾਰਡ ਨੰਬਰ 28, ਸੁਖਜਿੰਦਰ ਸਿੰਘ ਮਿੰਟੂ ਪ੍ਰਧਾਨ।
ਤੇ ਨਿਊ ਈਅਰ ਹੈਗਾ, ਇਲਾਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੁਹੱਲੇ ਨਿਵਾਸੀਆਂ ਨੂੰ ਕਹਿੰਦੇ ਆ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਆਉਣ ਤੇ ਇਸ ਤਰ੍ਹਾਂ ਹੀ ਤਰੱਕੀ ਹੋਵੇ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਧਾਰੀਵਾਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਆਮ ਆਦਮੀ ਪਾਰਟੀ ਬਚਤ ਭਵਨ ਦੇ ਵਿੱਚ ਨਿਊ ਈਅਰ ਸੈਲੀਬ੍ਰੇਟ ਕੀਤਾ ਗਿਆ।
ਅੱਜ ਅਸੀਂ ਨਵੇਂ ਸਾਲ ਨੂੰ ਜੀ ਆਇਆਂ ਕਿਹਾ। ਸਾਡੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ, ਸਮੁੱਚੇ ਵਲੰਟੀਅਰ, ਜਿਨ੍ਹਾਂ ਦੇ ਕਰਕੇ, ਵਲੰਟੀਅਰ ਕਰਕੇ ਹੀ ਅੱਜ ਸਰਕਾਰ ਹੈ, ਵਲੰਟੀਅਰ ਕਰਕੇ ਅਸੀਂ ਆ। ਇਸ ਕਰਕੇ ਅਸੀਂ ਨਵਾਂ ਸਾਲ ਆਪਣੇ ਵਲੰਟੀਅਰ ਦੇ ਨਾਲ ਜਿਹੜਾ ਮਨਾ ਰਹੇ ਹਾਂ ਔਰ ਅਸੀਂ ਸਭ ਨੇ ਅਰਦਾਸ ਕੀਤੀ ਹੈ, ਕਾਮਨਾ ਕੀਤੀ ਹੈ ਕਿ ਸਾਰੇ ਸੰਸਾਰ ਦੀ ਤਰੱਕੀ ਹੋਵੇ, ਸਰਬੱਤ ਦਾ ਭਲਾ ਹੋਵੇ। ਔਰ ਅੱਜ ਮਾਨ ਸਾਹਿਬ ਨੇ ਜਿਹੜਾ ਗੋਇੰਦਵਾਲ ਥਰਮਲ ਪਲਾਂਟ ਜਿਹੜਾ ਸਰਕਾਰ ਨੇ ਖਰੀਦਿਆ ਪ੍ਰਾਈਵੇਟ ਸੈਕਟਰ ਕੋਲ, ਉਹਦੀ ਵੀ ਸਭ ਨੂੰ ਬਹੁਤ ਬਹੁਤ ਵਧਾਈਆਂ। ਮਾਨ ਸਾਹਿਬ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਬਹੁਤ ਵੱਡਾ ਅੱਜ ਕੰਮ ਕੀਤਾ। ਉਹਨਾਂ ਨੂੰ ਵਧਾਈਆਂ, ਸਾਰੇ ਵਲੰਟੀਅਰ ਨੂੰ ਵਧਾਈਆਂ, ਸਭ ਨੂੰ ਅੱਜ ਇਹ ਵਧਾਈਆਂ ਦੇਣ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਹੈ ਵਲੰਟੀਅਰਾਂ ਦੇ ਨਾਲ ਔਰ ਬਹੁਤ ਵਧੀਆ ਮੀਟਿੰਗ ਰਹੀ ਹੈ। ਔਰ 24 ਦੇ ਅੰਦਰ ਜਿੰਨੀਆਂ ਚੋਣਾਂ ਆਉਣਗੀਆਂ, ਸਾਡੀ ਸਾਰੀ ਟੀਮ, ਸਾਰੇ ਜ਼ਿਲ੍ਹੇ ਦੇ ਵਲੰਟੀਅਰ ਜਿਹੜੇ ਆ, ਇਕਜੁੱਟ ਹੋ ਕੇ ਮਿਹਨਤ ਦੇ ਨਾਲ ਸਾਰੀਆਂ ਚੋਣਾਂ ਜਿਹੜੀਆਂ ਉਹ ਜਿੱਤਣਗੇ। ਬਸ।
ਸਰ, ਸੂਤਰਾਂ ਤੋਂ ਖਬਰ
ਕਿ ਕਿਹੜੇ ਸੂਤਰ ਨੇ?
ਦੱਸੋ। ਸਰ, ਕੱਲ ਵੀ ਸਾਡੇ ਮੁੱਖ ਮੰਤਰੀ ਜੀ ਨੇ ਕਿਹਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ 13 ਦੀਆਂ 13 ਸੀਟਾਂ ਲੜ ਰਹੇ ਹਾਂ, 13 ਦੀਆਂ 13 ਸੀਟਾਂ ਜਿੱਤਾਂਗੇ। ਪਰ ਜੋ ਫੈਸਲਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਰਨਗੇ, ਉਹ ਪਾਰਟੀ ਦੇ ਹਰ ਸਿਪਾਹੀ ਨੂੰ ਜਿਹੜਾ ਮਨਜ਼ੂਰ ਹੋਊਗਾ। ਜੋ ਵੀ ਫੈਸਲਾ ਕਰਨਗੇ, ਚਾਹੇ ਇਕੱਲਿਆਂ ਲੜਨੀ ਤਾਂ ਵੀ ਕੋਈ ਗੱਲ ਨਹੀਂ, ਜੇ ਉਹਨਾਂ ਨੇ ਕਿਹਾ ਕਿ ਕੋਈ ਕਾਂਗਰਸ ਦੇ ਨਾਲ ਲੜਨੀ ਤਾਂ ਵੀ ਕੋਈ ਗੱਲ ਨਹੀਂ। ਅਸੀਂ ਤਾਂ ਲੜਾਈ ਵਾਲੇ ਹਾਂ, ਅਸੀਂ ਤਾਂ ਸਿਪਾਹੀ ਆ, ਪਾਰਟੀ ਦੇ ਸਿਪਾਹੀ। ਜਿੱਧਰ ਨੂੰ ਆਰਡਰ ਕਰ ਦੂ ਸਾਡਾ ਜਨਰਲ ਜਿਹੜੇ ਆ, ਜਿੱਧਰ ਨੂੰ ਆਰਡਰ ਕਰ ਦੇਣਗੇ, ਫੌਜਾਂ ਉਧਰ ਨੂੰ ਲੜਨਾ ਪੈਣਗੇ। ਕੋਈ ਗੱਲ ਨਹੀਂ।